ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੇਂਦਰੀ ਮੰਤਰੀ Shivraj Singh Chouhan ਨੂੰ ਇੱਕ ਚਿੱਠੀ ਲਿਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਚਿੱਠੀ ਦੇ ਵਿੱਚ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਚੱਲ ਰਹੇ PMGSY third project ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਇਸ ਪ੍ਰੋਜੈਕਟ ਦੇ ਅੰਦਰ ਉੱਤੇ ਬਣ ਰਹੇ ਪੁਲਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ PMGSY third project ਜੋ ਹੈ ਉਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਅਤੇ ਇਸ ਪ੍ਰੋਜੈਕਟ ਦੇ ਤਹਿਤ ਜੋ ਪੁਲ ਇਸ ਪ੍ਰੋਜੈਕਟ ਦੇ ਜੋ ਸੜਕਾਂ ਬਣ ਰਹੀਆਂ ਨੇ, ਉਹਨਾਂ ਸੜਕਾਂ ਦੇ ਉੱਤੇ ਜੋ ਪੁਲ ਆਉਂਦੇ ਨੇ, ਉਹਨਾਂ ਨੂੰ ਲੈ ਕੇ ਇਸ ਚਿੱਠੀ ਦੇ ਵਿੱਚ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੇਂਦਰੀ ਮੰਤਰੀ Shivraj Chouhan ਨੂੰ ਅਤੇ ਨਾਲ ਹੀ ਨਾਲ ਕਿਹਾ ਗਿਆ ਹੈ ਕਿ ਕਿਉਂਕਿ ਜਿਹੜੇ ਪੁਲ ਨੇ, ਜਿਹੜੇ ਬ੍ਰਿਜਿਸ ਨੇ, ਉਹ 15 ਮੀਟਰ ਤੋਂ ਲੰਬੇ ਨੇ ਤੇ ਉਹਨਾਂ ਦੇ ਲਈ ਇੱਕ separate detailed project report submit ਕਰਾਉਣੀ ਪੈਂਦੀ ਹੈ, ਜਿਸ ਕਾਰਨ ਇਹ ਜੋ ਹੈ DPRs ਵੱਖਰੀਆਂ ਸਬਮਿਟ ਹੋ ਚੁੱਕੀਆਂ ਨੇ, ਲੇਕਿਨ ਫਿਰ ਵੀ ਹਾਲੇ ਤੱਕ ਇਸ ਸੜਕ ਦੇ ਉੱਤੇ ਜੋ ਹੈ ਇਹ ਜੋ ਪੁਲ ਨੇ ਉਹ ਸੜਕ ਦਾ ਪਾਰਟ ਬਣਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਫਿਰ ਵੀ ਜੋ ਹੈ ਹੁਣ ਤੱਕ ਇਹਨਾਂ ਦੀ ਮੁਰੰਮਤ ਕਰਨੀ ਸ਼ੁਰੂ ਨਹੀਂ ਹੋਈ, ਜਿੱਥੇ ਕਿ ਸੜਕਾਂ ਕੰਪਲੀਟ ਹੋ ਚੁੱਕੀਆਂ ਨੇ। ਤੇ ਇਹਨਾਂ ਪੁੱਲਾਂ ਨੂੰ ਲੈ ਕੇ ਹੀ, ਇਹਨਾਂ ਬ੍ਰਿਜਿਸ ਨੂੰ ਲੈ ਕੇ ਹੀ ਇਸ ਰਿਪੋਰਟ ਦੇ ਵਿੱਚ, ਇਸ ਚਿੱਠੀ ਦੇ ਵਿੱਚ Shivraj Chouhan ਨੂੰ CM Mann ਵੱਲੋਂ ਧਿਆਨ ਦਿਵਾਇਆ ਗਿਆ ਹੈ। ਤਾਂ ਤੁਹਾਨੂੰ ਇੱਕ ਵਾਰੀ ਸੁਣਾ ਦਿੰਦੇ ਹਾਂ। ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ "I would like to draw your kind attention towards DO letter number E941851 written by Secretary Public Works, Government of Punjab to Secretary to Government of India, Ministry of Rural Development regarding the execution of works under PMGSY third project in the state of Punjab." ਯਾਨੀ ਕਿ ਪੰਜਾਬ ਦੇ ਸੂਬੇ ਦੇ ਵਿੱਚ ਚੱਲ ਰਹੇ PMGSY third project ਨੂੰ ਲੈ ਕੇ ਜੋ ਹੈ ਧਿਆਨ ਦਿਲਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਲੈ ਕੇ DO letter ਇੱਕ ਪਹਿਲਾਂ ਤੋਂ ਹੀ ਗਵਰਨਮੈਂਟ ਆਫ ਇੰਡੀਆ ਦੇ ਸੈਕਟਰੀ ਨੂੰ, ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਦੇ ਸੈਕਟਰੀ ਨੂੰ ਜੋ ਹੈ ਲਿਖੀ ਗਈ ਹੈ। ਤੁਹਾਨੂੰ ਦੱਸ ਦਈਏ, ਅੱਗੇ ਉਹਨਾਂ ਵੱਲੋਂ ਲਿਖਿਆ ਜਾਂਦਾ ਹੈ ਕਿ "The bridges that are there, they fall on the roads approved under PMGSY third. As per the guidelines of PMGSY third, for bridges longer than 15 meters, a separate detailed project report has to be submitted." ਯਾਨੀ ਕਿ ਜੋ ਪੁਲ ਇਸ ਪ੍ਰੋਜੈਕਟ ਦੇ ਤਹਿਤ 15 ਮੀਟਰ ਦੀ ਲੰਬਾਈ ਤੋਂ ਵੱਧ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਵਾਸਤੇ ਇੱਕ ਵੱਖਰੀ ਡਿਟੇਲਡ ਪ੍ਰੋਜੈਕਟ ਰਿਪੋਰਟ ਯਾਨੀ ਕਿ DPR submit ਕਰਾਉਣੀ ਪੈਂਦੀ ਹੈ, due to which the DPRs of these bridges have been submitted separately. However, the work on these roads has been completed. If these bridges are not constructed or are dropped, then since these bridges are part of the roads approved under PMGSY third, road connectivity will not be complete." ਯਾਨੀ ਕਿ ਸੜਕਾਂ ਮੁਕੰਮਲ ਹੋ ਚੁੱਕੀਆਂ ਨੇ, ਰੋਡਸ ਬਣ ਚੁੱਕੀਆਂ ਨੇ, ਲੇਕਿਨ ਫਿਰ ਵੀ ਇਹਨਾਂ ਬ੍ਰਿਜਸ ਨੂੰ ਉਹਨਾਂ ਦਾ ਪਾਰਟ ਨਹੀਂ ਬਣਾਇਆ ਗਿਆ, ਹਾਲਾਂਕਿ DPR ਵੱਖਰੀ ਸਬਮਿਟ ਕਰਾ ਦਿੱਤੀ ਗਈ ਹੈ। ਤੇ ਜੇਕਰ ਇਹਨਾਂ ਬ੍ਰਿਜਸ ਨੂੰ ਉਹਨਾਂ ਰੋਡਸ ਦਾ ਪਾਰਟ ਨਹੀਂ ਬਣਾਇਆ ਗਿਆ ਤਾਂ ਕਿਤੇ ਨਾ ਕਿਤੇ ਜੋ ਕਨੈਕਟੀਵਿਟੀ ਹੈ, ਜੋ ਰਸਤਾ ਹੈ, ਉਹ ਕਾਫੀ ਜ਼ਿਆਦਾ ਖਰਾਬ ਹੁੰਦਾ ਹੋਇਆ ਨਜ਼ਰ ਆਵੇਗਾ। ਤੇ ਇਸ ਦੇ ਉੱਤੇ ਧਿਆਨ ਦਿਵਾਉਂਦੇ ਹੋਏ ਉਹਨਾਂ ਵੱਲੋਂ ਕਿਹਾ, "Therefore, these bridges should also be considered as ongoing work so that upon completion of the bridge work, the road connectivity can be completed."
ਯਾਨੀ ਕਿ the bridge should also be considered as ongoing work, ਯਾਨੀ ਕਿ ਜੋ ਸੜਕਾਂ ਮੁਕੰਮਲ ਹੋਈਆਂ ਨੇ, ਉਹਨਾਂ ਦੇ ਨਾਲ ਨਾਲ ਇਹਨਾਂ ਬ੍ਰਿਜਸ ਨੂੰ ਵੀ, ਇਹਨਾਂ ਪੁਲਾਂ ਨੂੰ ਵੀ ਜੋ ਹੈ ਇਸ ਦਾ ਹਿੱਸਾ ਬਣਾਇਆ ਜਾਵੇ, ਤਾਂ ਜੋ ਇਹਨਾਂ ਸੜਕਾਂ ਦਾ ਮੁਕੰਮਲ ਕੰਮ ਪੂਰਨ ਤੌਰ ਤੇ ਪੂਰਾ ਹੋ ਸਕੇ, ਤਾਂ ਜੋ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇ। ਅੱਗੇ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ it is pertinent to mention that in case of the construction of these long span bridges is not taken up now, it will now only defeat the purpose of upgradation of the said roads under PMGSY third. I shall be grateful for your kind intervention to consider these bridges as part of ongoing works. ਤਾਂ ਹੁਣ ਦੇਖਣਾ ਹੋਵੇਗਾ ਕਿ ਕੇਂਦਰੀ ਮੰਤਰੀ Shivraj Chouhan ਵੱਲੋਂ ਇੰਨਾ ਜੋ ਚਿੱਠੀ punjab CM Bhagwant Mann ਵੱਲੋਂ ਲਿਖੀ ਗਈ ਹੈ, ਉਸ ਦਾ ਕੀ ਜਵਾਬ ਦਿੱਤਾ ਜਾਂਦਾ ਹੈ।